ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਅਤੇ ਸਮੂਹ ਸ਼ਹੀਦਾਂ ਸਿੰਘਾਂ ਦੀ ਯਾਦ ਨੂੰ ਸਮਰਪਿਤ ਵਨ ਬੀਟ ਆਈ ਹਸਪੀਟਲ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਖੁੱਲ੍ਹ ਚੁੱਕਿਆ ਜੀ। ਅੱਖਾਂ ਦਾ ਹਸਪੀਟਲ ਹੈ ਆ। ਸੰਧੂਆ ਰੋਡ ਪੈ ਜਾਂਦਾ ਹੈ। ਸਾਹਮਣੇ ਸ਼ਮਸ਼ਾਨ ਘਾਟ ਹੈ। ਸ਼ਹੀਦਾਂ ਸਿੰਘਾਂ ਦੀ ਪਾਵਨ ਪਵਿੱਤਰ ਧਰਤੀ ਸ਼੍ਰੀ ਚਮਕੌਰ ਸਾਹਿਬ ਅਤੇ ਸਮੂਹ ਨਗਰ ਇਲਾਕਾ ਨਿਵਾਸੀਆਂ ਨੂੰ ਇੱਕ ਖੁਸ਼ਖਬਰੀ ਸਾਂਝੀ ਕਰ ਰਿਹਾ ਵੀ ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਜਿੰਨੇ ਬਲੌਗ ਬਣਾਏ ਆ, ਸਾਰੇ ਬਲੌਗ ਇੱਕ ਪਾਸੇ ਤੇ ਇਹ ਵੀਡੀਓ ਇੱਕ ਪਾਸੇ। ਇੱਕ ਮਨੁੱਖਤਾ ਦੀ ਸੇਵਾ, ਰੱਬ ਦੀ ਸੇਵਾ, ਉਸ ਉਹ ਬਲੌਗ ਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ ਸੀ, ਕਿਉਂਕਿ ਉਹ ਵੀ ਬਹੁਤ ਵੱਡਾ ਸੇਵਾ ਦਾ ਜਿਹੜਾ ਕਾਰਜ ਕਰਦੇ ਆ। ਲਓ, ਤੁਹਾਨੂੰ ਮੈਂ ਦਿਖਾ ਦੇਵਾਂ, ਅੱਖਾਂ ਦਾ ਬਹੁਤ ਵਧੀਆ ਜਿਹੜਾ ਹਸਪੀਟਲ ਸ਼੍ਰੀ ਚਮਕੌਰ ਸਾਹਿਬ ਖੁੱਲ੍ਹ ਚੁੱਕਿਆ। ਆਓ ਤੁਹਾਨੂੰ ਦਿਖਾ ਦਈਏ। ਸੋ ਤੁਸੀਂ ਦੇਖ ਸਕਦੇ ਹੋ ਵੀ ਕੱਲ੍ਹ ਇਸ ਹਸਪੀਟਲ ਦਾ ਜਿਹੜਾ ਉਦਘਾਟਨ ਹੋਇਆ, ਸ਼੍ਰੀ ਹਿਮਾਂਸ਼ੂ ਜੈਨ ਆਈਏਐਸ ਡੀਸੀ ਤੇ ਹੋਰ ਬਹੁਤ ਸਾਰੇ ਪਤਵੰਤੇ ਸੱਜਣ ਪਹੁੰਚੇ, ਅਫਸਰ ਸਾਹਿਬਾਨ ਪਹੁੰਚੇ, ਡੀਸੀ ਸਾਹਿਬ ਪਹੁੰਚੇ। ਸੋ ਆਜੋ, ਤੁਹਾਨੂੰ ਅੰਦਰੋਂ ਵੀ ਦਿਖਾ ਦੇਵਾਂ ਮੈਂ। ਜਰੂਰ ਬੇਨਤੀ ਕਰਦਾ ਵੀ ਵੀਡੀਓ ਨੂੰ ਜਰੂਰ ਸ਼ੇਅਰ ਤੁਸੀਂ ਨਾਲ ਦੀ ਨਾਲ ਕਰਦੇ ਜਾਇਓ। ਵਨ ਬੀਟ ਆਈ ਹਸਪੀਟਲ ਰਿਸੈਪਸ਼ਨ ਤੁਸੀਂ ਦੇਖ ਸਕਦੇ ਹੋ ਤੇ ਦਵਾਈਆਂ ਦੇਖ ਸਕਦੇ ਹੋ ਤੁਸੀਂ ਸਾਹਮਣੇ ਅੱਖਾਂ ਦੀਆਂ। ਵਨ ਬੀਟ ਫਾਰਮੇਸੀ ਇਹਨਾਂ ਦੀ ਆਪਣੀ ਅਤੇ ਸਮੂਹ ਨਗਰ ਇਲਾਕਾ ਨਿਵਾਸੀਆਂ 'ਚ ਖੁਸ਼ੀ ਦੀ ਲਹਿਰ ਆ। ਇੱਥੇ ਤੁਸੀਂ ਦਵਾਈਆਂ, ਅੱਖਾਂ ਦਾ ਚੈੱਕਅਪ, ਠੀਕ ਆ, ਲੈਂਜ, ਉਹ ਸਭ ਇੱਥੇ ਫ੍ਰੀ ਪੈਂਦੇ ਆ। ਤੇ ਦੇਖ ਸਕਦੇ ਹੋ ਵੀ ਆ ਸਾਹਮਣੇ ਚਸ਼ਮੇ ਰੱਖੇ ਹੋਏ ਆ। ਚਸ਼ਮੇ ਜਿਹੜੇ ਤੁਸੀਂ ਇੱਥੋਂ ਵੀ ਲੈ ਸਕਦੇ ਹੋ, ਬਾਹਰੋਂ ਵੀ ਲੈ ਸਕਦੇ ਹੋ, ਜਿਹੜਾ ਵੀ ਨੰਬਰ ਤੁਹਾਨੂੰ ਲੱਗਦਾ। ਸੋ ਦੇਖੋ ਕਿੰਨੀ ਸੋਹਣੀ ਬਿਲਡਿੰਗ ਜਿਹੜੀ ਬਣਾਈ ਆ ਤੇ ਬਹੁਤ ਸੋਹਣੇ ਪ੍ਰਬੰਧ ਹੈ। ਬਹੁਤ ਇੱਕ ਖੁਸ਼ੀ ਦੀ ਲਹਿਰ ਆ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਤੇ ਇੱਥੇ ਕੋਈ ਵੀ ਆ ਸਕਦਾ ਹੈ। ਸੋ ਜਰੂਰ ਵੀਡੀਓ ਸ਼ੇਅਰ ਕਰਦੇ ਜਾਇਓ ਤੇ ਮੈਂ ਤੁਹਾਨੂੰ ਦਿਖਾ ਦਵਾਂ ਹੋਰ ਵੀ ਕੀ ਕੀ ਸੁਵਿਧਾਵਾਂ ਇੱਥੇ ਨੇ। ਲਓ ਜੀ, ਆਪਾਂ ਉੱਤੇ ਆ ਗਏ ਆ ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ ਜਿਹੜਾ ਇਹਨੂੰ ਬਣਾਇਆ ਹੈ। ਡਾਕਟਰ ਦੀਪਕ ਚੰਦਰ ਜੀ, ਐਮਐਸ ਆਪਥੋ, ਡਾਕਟਰ ਜਗਜੀਤ ਸਿੰਘ ਜੀ। ਬਹੁਤ ਵਧੀਆ ਅਤੀ ਆਧੁਨਿਕ ਜਿਹੜੀਆਂ ਮਸ਼ੀਨਾਂ ਦਾ ਪ੍ਰਯੋਗ ਕੀਤਾ ਜਾ ਰਿਹਾ। ਜਰੂਰ ਸਾਰੇ ਵੀਡੀਓ ਦੇਖਦੇ ਜਾਓ ਅਤੇ ਸ਼ੇਅਰ ਕਰਦੇ ਜਾਓ, ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ। ਇਹ ਸਕੈਨ ਹੋ ਗਿਆ ਜੀ ਤਿੰਨ ਨੰਬਰ ਤੇ, ਦੇਖ ਸਕਦੇ ਹੋ। ਸਾਰਾ ਕੁਝ ਇੱਥੇ ਜਿਹੜਾ ਟੋਟਲੀ ਫ੍ਰੀ ਕੀਤਾ ਜਾਂਦਾ। ਤੇ ਆਹ ਦੇਖੋ, ਡਾਕਟਰ ਸਾਹਿਬ ਦੇਖ ਰਹੇ ਆ, ਇੱਥੇ ਵੀ ਮਸ਼ੀਨ ਆ।
ਸੋ ਕੋਈ ਵੀ ਪੈਸਾ ਜਿਹੜਾ ਨਹੀਂ ਲਿਆ ਜਾਂਦਾ। ਤੁਸੀਂ ਦੇਖ ਸਕਦੇ ਹੋ, ਆਪਰੇਸ਼ਨ, ਲੈਂਜ ਸਭ ਕੁਝ ਇੱਥੇ ਜਿਹੜੇ ਫ੍ਰੀ ਪਾਈ ਜਾਂਦੇ ਆ। ਤੇ ਬਹੁਤ ਸੋਹਣੀ ਜਿਹੜੀ ਇਮਾਰਤ ਹੈ, ਹਵਾਦਾਰ, ਦੇਖ ਸਕਦੇ ਹੋ ਤੁਸੀਂ। ਤੇ ਬੈਠੇ ਆ ਸਾਰੇ। ਲੋ ਸਾਡੇ ਨਾਲ ਪੇਸ਼ੈਂਟ ਨੇ, ਗੱਲਬਾਤ ਕਰ ਲੈਂਦੇ ਆ।
ਅੱਖਾਂ ਦੇ
ਹਾਂਜੀ, ਆਪਣਾ ਨਾਮ ਕੀ ਹੈ ਤੁਹਾਡਾ ਜੀ, ਸ਼ੁਭ ਨਾਮ?
ਪਲਮੀਤੋ।
ਹਾਂਜੀ, ਤੁਹਾਨੂੰ ਕੀ ਦਿੱਕਤ ਸੀ?
ਅੱਖਾਂ ਦੀ ਪ੍ਰੋਬਲਮ ਗਈ, ਅੱਖਾਂ ਤੋਂ ਝੁਰਬਲਾ ਝੁਰਬਲਾ ਲੱਗਦਾ।
ਠੀਕ ਆ, ਚੈੱਕਅਪ ਹੋਇਆ ਤੁਹਾਡਾ ਇੱਥੇ?
ਹਾਂਜੀ।
ਤੇ ਕੋਈ ਪੈਸਾ ਲਿਆ ਤੁਹਾਡੇ ਕੋਲੋਂ?
ਨਹੀਂ ਲਿਆ।
ਅੱਛਾ, ਤੇ ਕਿੱਦਾਂ ਦੀ ਖੁਸ਼ੀ ਦੀ ਲਹਿਰ ਹੈ ਤੁਹਾਡੇ ਵਾਸਤੇ, ਇਲਾਕੇ ਵਾਸਤੇ?
ਨਹੀਂ।
ਕਿਹੜਾ ਪਿੰਡ ਆ ਤੁਹਾਡਾ?
ਸਾਡਾ ਚਮਕੌਰ ਸਾਹਿਬ ਹੀ।
ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਿਆ ਫਿਰ ਵੀ ਉਰੇ ਹਸਪੀਟਲ ਖੁੱਲਿਆ?
ਸਾਡੇ ਇੱਥੇ ਕੱਲ ਇਹਨਾਂ ਨੇ ਅਖੰਡ ਪਾਠ ਖੁਸ਼ੀ ਦਾ ਰਖਾਇਆ ਦਾ ਸੀ।
ਅੱਛਾ, ਤੁਸੀਂ ਆਏ ਸੀ ਕੱਲ ਵੀ?
ਹਾਂਜੀ।
ਚਲੋ, ਜਰੂਰ ਤੁਸੀਂ ਕਹੋ ਵੀ ਜਿਹੜੇ ਅੱਖਾਂ ਦੇ ਪੇਸ਼ੈਂਟ ਇੱਥੇ ਪਹੁੰਚਣ।
ਠੀਕ ਹੈ ਜੀ।
ਠੀਕ ਹੈ, ਬਹੁਤ ਧੰਨਵਾਦ ਤੁਹਾਡਾ।
ਠੀਕ।
ਤੇ ਹੋਰ ਤੁਸੀਂ ਦੇਖ ਸਕਦੇ ਹੋ ਵੀ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ, ਬੈਠੇ ਨੇ ਸਾਰੇ। ਅਤੇ ਹੋਰ ਤੁਸੀਂ ਦੇਖ ਸਕਦੇ ਹੋ ਇੱਥੇ ਪਹੁੰਚੇ ਨੇ। ਹਾਂਜੀ ਵੀਰ, ਆਪਣਾ ਕਿਹੜਾ ਪਿੰਡ ਹੈ?
ਚਮਕੌਰ ਸਾਹਿਬ।
ਚਮਕੌਰ ਤੋਂ ਪਹੁੰਚੇ ਹੋ। ਤੁਹਾਡੇ ਕੋਈ ਰਿਸੈਪਸ਼ਨ ਤੇ ਪਰਚੀ ਵਗੈਰਾ, ਫੀਸ ਵਗੈਰਾ?
ਨਹੀਂ, ਆਧਾਰ ਕਾਰਡ ਹਾਂਜੀ।
ਕੋਈ ਪੈਸਾ ਲੱਗਿਆ? ਆਧਾਰ ਕਾਰਡ ਲਿਆ? ਠੀਕ ਹੈ ਜੀ, ਖੁਸ਼ ਹੋ ਤੁਸੀਂ ਵੀ ਇੰਨਾ ਵਧੀਆ ਹਸਪੀਟਲ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਬਣਿਆ? ਪਹਿਲਾਂ ਇਦਾਂ ਦੀ ਸੁਵਿਧਾ ਸ਼ਾਇਦ ਚਮਕੌਰ ਸਾਹਿਬ ਹੈ ਨਹੀਂ ਸੀ ਨਾ ਅੱਖਾਂ ਦੇ ਹਸਪੀਟਲ ਦੀ।
ਨਹੀਂ।
ਸੋ ਭਾਈ, ਬਹੁਤ ਬਹੁਤ ਮੁਬਾਰਕਾਂ। ਸੋ ਤੁਸੀਂ ਵੀ ਸਾਰੇ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਹੋ, ਜਰੂਰ ਪਹੁੰਚੋ ਵਨ ਬੀਟ ਆਈ ਹਸਪੀਟਲ ਸ਼੍ਰੀ ਚਮਕੌਰ ਸਾਹਿਬ। ਅੱਖਾਂ ਦਾ ਇਲਾਜ, ਲੈਂਜ, ਚੈੱਕਅਪ, ਸਾਰੀਆਂ ਮਸ਼ੀਨਾਂ ਇੱਥੇ ਉਪਲਬਧ ਆ। ਤੁਸੀਂ ਦੇਖ ਸਕਦੇ ਹੋ ਵੀ ਸਾਰਾ ਟੋਟਲੀ ਫ੍ਰੀ ਆ, ਫ੍ਰੀ ਆਫ ਕਾਸਟ, ਕੋਈ ਪੈਸਾ ਨਹੀਂ ਲਿਆ ਜਾਂਦਾ। ਕਿੰਨੀਆਂ ਕਿੰਨੀਆਂ ਮਹਿੰਗੀਆਂ ਮਸ਼ੀਨਾਂ ਆ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਵੀਡੀਓ ਜਰੂਰ ਸ਼ੇਅਰ ਕਰ ਦਿਓ। ਵਨ ਬੀਟ ਮੈਡੀਕਲ ਗਰੁੱਪ ਦੇ ਜਿਹੜੇ ਫਾਊਂਡਰ ਨੇ ਸਰਦਾਰ ਬਹਾਦਰ ਸਿੰਘ ਜੀ, ਯੂ ਐਸ ਏ ਵਾਲੇ, ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਦੇਖ ਸਕਦੇ ਹੋ ਯੂਪੀ ਦੇ ਵਿੱਚ ਵੀ ਵਨ ਬੀਟ ਦੇ ਜਿਹੜੇ ਦੋ ਅੱਖਾਂ ਦੇ ਹਸਪਤਾਲ ਐਸੇ ਤਰ੍ਹਾਂ ਚੱਲ ਰਹੇ, ਤੀਜਾ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਆ ਤੇ ਇੱਕ ਜਨਰਲ ਹਸਪਤਾਲ ਇਹ ਵੀ ਜਿਹੜਾ ਯੂਪੀ ਦੇ ਵਿੱਚ ਹੈਗਾ। ਤੇ ਦੋ ਜਿਹੜੇ ਸਭ ਤੋਂ ਵਧੀਆ ਕਾਲਜ ਆ ਨਾ ਯੂਪੀ ਦੇ ਵਿੱਚ ਨੇ, ਇਹ ਵੀ ਇੱਥੇ ਵੀ ਬਹੁਤ ਘੱਟ ਖਰਚ ਦੇ ਉੱਪਰ ਜਿਹੜੀ ਵਧੀਆ ਪੜ੍ਹਾਈ ਦਿੱਤੀ ਜਾਂਦੀ, ਵਧੀਆ ਕਾਲਜ ਜਿਹੜੇ ਉੱਥੇ ਬਣਾਏ ਹੋਏ ਆ। ਇਹ ਸੀ ਸੈਕੰਡ ਫਲੋਰ ਤੇ ਹੁਣ ਮੈਂ ਤੁਹਾਨੂੰ ਥਰਡ ਫਲੋਰ ਤੇ ਲੈ ਚੱਲਾਂ, ਆਓ। ਉੱਤੇ ਆਉਣ ਵਾਸਤੇ ਲਿਫਟ ਵੀ ਜਿਹੜੀ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਉੱਪਰਲੀ ਥਰਡ ਫਲੋਰ ਤੋਂ ਤੁਸੀਂ ਦੇਖ ਸਕਦੇ ਹੋ ਪੂਰਾ ਸ਼ਹਿਰ ਜਿਹੜਾ ਸ਼੍ਰੀ ਚਮਕੌਰ ਸਾਹਿਬ ਦਿਖ ਜਾਂਦਾ। ਸੋ ਸ਼ਹੀਦਾਂ ਸਿੰਘਾਂ ਦੀ ਪਾਵਨ ਪਵਿੱਤਰ ਧਰਤੀ ਸ਼੍ਰੀ ਚਮਕੌਰ ਸਾਹਿਬ। ਤੇ ਆਜੋ ਤੁਹਾਨੂੰ ਲੰਗਰ ਹਾਲ ਵੀ ਦਿਖਾ ਦਈਏ। ਆਹ ਦੇਖੋ। ਸੋ ਤੁਸੀਂ ਦੇਖ ਸਕਦੇ ਹੋ ਥਰਡ ਫਲੋਰ ਤੇ।
ਤੇ ਆਹ ਦੇਖੋ ਸਾਹਮਣੇ ਗੁਰਦੁਆਰਾ ਦਮਦਮਾ ਸਾਹਿਬ, ਗੜੀ ਸਾਹਿਬ, ਜੀਵਨ ਸਾਹਿਬ ਅਤੇ ਗੁਰਦੁਆਰਾ ਕਤਲਗੜ੍ਹ ਸਾਹਿਬ ਵੀ ਇੱਥੋਂ ਜਿਹੜਾ ਦੇਖ ਸਕਦੇ ਆਪਾਂ, ਪੂਰਾ ਸ਼ਹਿਰ ਦਿਖਦਾ ਇੱਥੇ। ਤੇ ਆਹ ਦੇਖੋ ਸੰਧੂਆ ਰੋਡ ਜਿਹੜਾ ਆ ਗਿਆ ਤੇ ਮੈਂ ਥਰਡ ਫਲੋਰ ਤੇ ਖੜਾ। ਬਹੁਤ ਸੋਹਣਾ ਹਸਪੀਟਲ ਆ, ਸਾਰੇ ਜ਼ਰੂਰ ਪਹੁੰਚੋ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਦੇ ਜਾਇਓ। ਲਓ ਹੁਣ ਆਪਾਂ ਲਿਫਟ ਰਾਹੀਂ ਉਹ ਹੇਠਾਂ ਜਾਵਾਂਗੇ। ਕਰਤਾ ਬਟਨ ਪ੍ਰੈਸ ਆਪਾਂ ਨੇ। ਸੋ ਇਮਾਰਤ ਜਿਹੜੀ ਬਹੁਤ ਸੋਹਣੀ ਬਣੀ ਹੋਈ ਹੈ, ਇੱਥੇ ਆ ਕੇ ਬੜਾ ਹੀ ਦਿਲ ਖੁਸ਼ ਹੋਇਆ। ਸੋ ਸਾਰੇ ਜ਼ਰੂਰ ਇੱਥੇ ਪਹੁੰਚਿਓ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਲਓ ਜੀ, ਆਪਾਂ ਹੁਣ ਲਿਫਟ 'ਚ ਜਾਂਦੇ ਹਾਂ, ਸ਼ਾਇਦ ਉੱਤੇ ਆ ਗਈ ਹੈ। ਤੇ ਆ ਮੈਂ ਗਰਾਊਂਡ ਫਲੋਰ ਦੇ ਵਿੱਚ ਆ ਚੁੱਕਿਆ ਤੇ ਇੱਥੇ ਪੇਸ਼ੈਂਟ ਤੇ ਤੁਸੀਂ ਦੇਖ ਸਕਦੇ ਹੋ ਬੈੱਡ, ਸਾਰਾ ਏਸੀ ਹਾਲ ਹੈ, ਜਿੰਨੀਆਂ ਵੀ ਬਿਲਡਿੰਗਾਂ ਸਾਰੀਆਂ। ਵਾਹ ਆਪਰੇਸ਼ਨ ਥੀਏਟਰ ਹੈ ਜਿੱਥੇ ਅੱਖਾਂ ਦਾ ਆਪਰੇਟ ਹੁੰਦਾ ਹੈ, ਦੇਖ ਸਕਦੇ ਹੋ ਤੁਸੀਂ। ਆਪ- ਆਪਾਂ ਕੁਝ ਪੇਸ਼ੈਂਟ ਨਾਲ ਵੀ ਗੱਲਬਾਤ ਕਰ ਰਹੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਅਮਰਜੀਤ ਸਿੰਘ।
ਕਿਹੜਾ ਪਿੰਡ ਹੈ ਜੀ?
ਛੌੜੀਆਂ, ਛੌੜੀਆਂ।
ਛੌੜੀਆਂ, ਠੀਕ ਹੈ ਜੀ। ਤੇ ਤੁਹਾਡਾ ਕੀ ਆਪਰੇਟ ਹੋਇਆ?
ਹਾਂਜੀ।
ਲੈਂਜ ਪਿਆ?
ਲੈਂਜ ਪਿਆ।
ਅੱਛਾ, ਕੋਈ ਪੈਸਾ ਲੱਗਿਆ ਲੈਂਜ ਦਾ?
ਨਹੀਂ, ਕੋਈ ਪੈਸਾ ਨਹੀਂ।
ਅੱਛਾ, ਟੋਟਲੀ ਫ੍ਰੀ ਹੈ ਉਹਦੇ ਖਰਚਾ ਜਿਹੜਾ?
ਹਾਂਜੀ, ਟੋਟਲੀ ਫ੍ਰੀ।
ਟੋਟਲੀ ਫ੍ਰੀ ਹੈ। ਸੋ ਤੁਸੀਂ ਹੋਰਾਂ ਨੂੰ ਵੀ ਅਪੀਲ ਕਰਦੇ ਵੀ ਸਾਰੇ ਇੱਥੇ ਪਹੁੰਚੋ ਵੀ ਜਿਹੜਾ ਇਲਾਜ ਇੱਥੇ ਫ੍ਰੀ ਹੁੰਦਾ।
ਹਾਂਜੀ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਜਿਹੜਾ ਨਹੀਂ ਕੋਈ ਕਰਾ ਸਕਦਾ, ਉਰੇ ਆਪਣਾ ਪਹੁੰਚ ਕੇ ਕਰਾ ਸਕੇ।
ਹਾਂ ਠੀਕ ਹੈ ਜੀ, ਜਿਹੜੇ ਲੋੜਵੰਦ ਇੱਥੇ ਜ਼ਰੂਰ ਪਹੁੰਚੋ।
ਜਿਹਦੇ ਕੋਲ ਹਾਂਜੀ ਹਾਂਜੀ, ਜਿਹੜੇ ਲੋੜਵੰਦ ਆ, ਪੈਸਾ ਨਹੀਂ ਭਰ ਸਕਦੇ, ਉਰੇ ਪਹੁੰਚ ਕੇ ਆਪਰੇਸ਼ਨ ਕਰਾ ਸਕਦੇ ਆ। ਫ੍ਰੀ ਹੈ ਸਭ ਕੁਛ।
ਠੀਕ ਹੈ ਜੀ, ਬਹੁਤ ਕਿ ਵੀਡੀਓ ਸਾਰੇ ਸ਼ੇਅਰ ਕਰ ਦਿਓ ਤੁਸੀਂ, ਕਹਿ ਦਿਓ ਵੀ ਵੀਡੀਓ ਸ਼ੇਅਰ ਕਰ ਦਿਓ ਸਾਰੇ।
ਠੀਕ ਹੈ, ਸਾਰੇ ਵੀਡੀਓ ਸ਼ੇਅਰ ਕਰ ਦਿਓ ਜੀ।
ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ।
ਤੇ ਮਾਤਾ ਜੀ ਦਾ ਵੀ ਅੱਖ ਦਾ ਜਿਹੜਾ ਆਪਰੇਟ ਹੋਇਆ। ਹਾਂਜੀ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਸਰਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਰਾਣਾ ਕੋਟਲ।
ਠੀਕ ਆ ਜੀ। ਕਿੱਦਾਂ ਲੱਗਿਆ ਤੁਹਾਨੂੰ ਇੱਥੇ ਆ ਕੇ?
ਵਧੀਆ ਹੋਇਆ ਆਪਰੇਸ਼ਨ।
ਕੋਈ ਪੈਸਾ ਲਿਆ ਇਹਨਾਂ ਨੇ ਤੁਹਾਡੇ ਕੋਲੋਂ?
ਨਾ।
ਤੇ ਹੋਰ ਵੀ ਜਿਹੜੇ ਲੋੜਵੰਦ ਆ, ਤੁਸੀਂ ਉਹਨਾਂ ਨੂੰ ਅਪੀਲ ਕਰ ਦਿਓ ਵੀ ਸਾਰੇ ਇੱਥੇ ਪਹੁੰਚੋ।
ਕੋਈ ਨਾ, ਕਹਿ ਦਾਂਗੇ ਅਸੀਂ।
ਠੀਕ ਆ ਜੀ, ਕਹਿ ਦਿਓ ਤੁਸੀਂ ਵੀਡੀਓ ਦੇ ਜ਼ਰੀਏ ਕਹਿ ਦਿਓ।
ਕੋਈ ਨਹੀਂ, ਬਹੁਤ ਵਧੀਆ ਹੋਇਆ।
ਠੀਕ ਆ ਜੀ। ਹਸਪੀਟਲ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ।
ਸੁਵਿਧਾਵਾਂ ਕਿੱਦਾਂ ਦੀ ਲੱਗੀਆਂ?
ਬਹੁਤ ਵਧੀਆ ਲੱਗੀ।
ਚਲੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਲਓ, ਵੀਰ ਨਾਲ ਵੀ ਗੱਲ ਕਰਦੇ ਆ। ਕਿਹੜੇ ਪਿੰਡੋਂ ਵੀਰ ਆਏ?
ਸੰਧੂਆਂ ਦੇ।
ਅੱਛਾ, ਤੁਹਾਡੇ ਕੀ ਨੇ ਇਹ ਪੇਸ਼ੈਂਟ ਜਿਹੜੇ?
ਦਾਦਾ ਜੀ, ਦਾਦਾ ਜੀ ਲੱਗਦੇ।
ਅੱਛਾ, ਆਪਰੇਟ ਹੋਇਆ ਇਹਨਾਂ ਦਾ ਅੱਖ ਦਾ ਨਾ?
ਹਾਂਜੀ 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 ਹਾਂਜੀ।
ਲੈਂਜ ਪਿਆ? ਕਿੰਨੇ ਪੈਸੇ ਲੱਗੇ ਆ?
ਫ੍ਰੀ ਹੈ ਜੀ।
ਸੋ ਕਿੱਦਾਂ ਦਾ ਮਹਿਸੂਸ ਕਰਦੇ ਤੁਸੀਂ ਇੱਥੇ ਅੱਗੇ ਵੀ ਸੁਵਿਧਾਵਾਂ ਕਿੱਦਾਂ ਦੀ ਲੱਗੀਆਂ ਤੁਹਾਨੂੰ?
ਬਹੁਤ ਬਹੁਤ ਵਧੀਆ ਲੱਗੇ, ਬਹੁਤ ਵਧੀਆ ਲੱਗੇ ਰਿਹਾ ਜੀ।
ਤੇ ਜਰੂਰ ਅਪੀਲ ਕਰ ਦਿਓ ਲੋੜਵੰਦਾਂ ਨੂੰ ਵੀ ਉਹ ਵੀ ਸਾਰੇ ਪਹੁੰਚਣ ਇੱਥੇ।
ਜ਼ਰੂਰ ਪਹੁੰਚਣ, ਸਾਰਿਆਂ ਨੂੰ ਅਪੀਲ ਕਰਦਾ ਤੇ ਸਾਰੇ ਪਹੁੰਚਣ। ਹਾਂਜੀ, ਓਕੇ।
ਠੀਕ ਹੈ ਜੀ, ਠੀਕ ਹੈ, ਧੰਨਵਾਦ। ਆਪਰੇਸ਼ਨ ਥੀਏਟਰ ਆ ਜੀ, ਦੇਖ ਸਕਦੇ ਹੋ ਜਿੱਥੇ ਆਪਰੇਟ ਹੁੰਦਾ। ਸੋ ਸਾਰੇ ਜਰੂਰ ਵੀਡੀਓ ਸ਼ੇਅਰ ਕਰ ਦਿਓ ਜਿਹੜੇ ਵੀਡੀਓ ਦੇਖ ਰਹੇ ਆ। ਲਓ ਜੀ, ਸਾਨੂੰ ਸਾਡੇ ਪ੍ਰਧਾਨ ਸਾਹਿਬ ਡਹਿਰ ਸਿੰਘ ਕਮੇਟੀ ਦੇ ਸ਼ੇਰ ਸਿੰਘ ਜੀ ਬੈਠੇ ਆ, ਗੱਲਬਾਤ ਕਰਦੇ ਆ। ਇਹ ਦੱਸੋ ਵੀ ਆਪਰੇਟ ਖਰਚਾ ਤੁਹਾਤੋਂ ਕੀ ਲਿਆ ਹੁਣ ਤੱਕ?
ਕੋਈ ਪੈਸਾ ਨਹੀਂ ਲਿਆ ਜੀ ਇਹਨਾਂ ਨੇ ਕੱਲ੍ਹ ਦਾ।
ਲੈਂਜ ਫ੍ਰੀ ਪਾਇਆ?
ਲੈਂਜ ਫ੍ਰੀ ਪਾਇਆ ਜੀ, ਸਭ ਸਹੂਲਤ ਆ ਜੀ ਇੱਥੇ।
ਤੇ ਸਭ ਸਹੂਲਤਾਂ। ਕਿੱਦਾਂ ਲੱਗਿਆ ਹਸਪੀਟਲ ਤੁਹਾਨੂੰ?
ਬਹੁਤ ਵਧੀਆ ਜੀ, ਗਰੀਬ ਵਾਸਤੇ ਬਹੁਤ ਚੰਗਾ ਜੀ।
ਅਪੀਲ ਕਰ ਦਿਓ ਵੀ ਜਿਨ੍ਹਾਂ ਨੂੰ ਲੋੜਵੰਦ ਆ ਸਾਰੇ ਜ਼ਰੂਰ ਇੱਥੇ ਪਹੁੰਚਣ।
ਮੈਂ ਤਾਂ ਜਿਹੜੇ ਲੋੜਵੰਦ ਆ, ਜਿੰਨੇ ਵੀ ਲੋੜਵੰਦ ਆ ਪੰਜਾਬ 'ਚ, ਆਪਣੇ ਇੱਥੇ ਆ ਕੇ ਤੇ ਸਹੂਲਤ ਲਓ।
ਹਾਂ,
ਬਹੁਤ ਸਟਾਫ ਬਹੁਤ ਵਧੀਆ ਜੀ, ਬਿਹੇਵੀਅਰ ਬਹੁਤ ਵਧੀਆ ਇਹਨਾਂ ਦਾ।
ਅੱਛਾ, ਠੀਕ ਆ।
ਇਹਨਾਂ ਮੇਰੇ ਮੇਰੇ ਘਰਦਿਆਂ ਦਾ ਆਪਰੇਸ਼ਨ ਹੋਇਆ, ਬਹੁਤ ਠੀਕ ਆ ਜੀ। ਕੱਲ੍ਹ ਵੀ ਕਰਾਇਆ ਜੀ ਆਪਰੇਸ਼ਨ ਇੱਕ ਅਸੀਂ, ਉਹ ਮੇਰੇ ਸਾਲੇਹਾਰ ਸੀ।
ਅੱਛਾ, ਕੱਲ ਵੀ ਉਦਘਾਟਨ ਹੋਇਆ, ਕਹਿੰਦੇ ਰੋਟੀ ਪਾਣੀ ਫੁੱਲ।
ਹਾਂ ਰੋ ਕੱਲ੍ਹ ਜੀ ਦੇਖੋ, ਕੱਲ੍ਹ ਅਸੀਂ ਸਵੇਰ ਤੇ ਆ ਗਏ ਤੇ ਗਿਆਰਾਂ ਬਾਰਾਂ ਕੁ ਵਜੇ ਨੇ ਪਰਚੀਆਂ ਸ਼ੁਰੂ ਕਰੀਆਂ ਜੀ।
ਹੂੰ ਹੂੰ
ਉਹਦੇ ਬਾਅਦ ਲੰਗਰ ਪਾਣੀ ਫੁੱਲ ਚੱਲਿਆ ਜੀ। ਇਹਨਾਂ ਨੇ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਵਾਏ ਆ, ਮਹਾਰਾਜ ਦਾ ਸ਼ੁਕਰਾਨਾ ਵੀ ਲਿਆ ਜੀ ਇਹਨਾਂ ਨੇ।
ਠੀਕ ਆ, ਠੀਕ ਆ, ਠੀਕ ਆ,
ਸੰਤ ਮਹਾਂਪੁਰਸ਼ ਵੀ ਆਏ ਨੇ ਕੱਲ੍ਹ ਇੱਥੇ। ਮੈਂ ਸਾਰੇ ਨੂੰ ਅਪੀਲ ਕਰਦਾ ਜੀ ਵੀ ਬਹੁਤ ਵਧੀਆ ਗਰੀਬਾਂ ਵਾਸਤੇ ਮਸੀਹਾ ਹੈ ਜੀ ਇਹ ਚੀਜ਼।
ਹੂੰ, ਠੀਕ ਆ ਜੀ। ਸੋ ਬਹੁਤ ਧੰਨਵਾਦ ਤੁਹਾਡਾ, ਤੇ ਵੀਡੀਓ ਜਰੂਰ ਸ਼ੇਅਰ ਕਰ ਦਿਓ, ਇੱਕ ਵਾਰ ਅਪੀਲ ਕਰ ਦਿਓ।
ਮੈਂ ਮੈਂ ਆ ਮੇਰੀ ਆ ਨਾ ਵੀਡੀਓ, ਮੇਰੇ ਕੋਲ ਤਾਂ ਮੋਬਾਈਲ ਦੂਸਰਾ ਹੀ ਆ ਵੀ ਸਾਰੇ ਜਣੇ ਬੰਦੇ ਸ਼ੇਅਰ ਕਰ ਦਿਓ, ਬਹੁਤ ਅੱਛਾ ਜੀ, ਜਿੰਨਾ ਫਾਇਦਾ ਉਠਾ ਸਕਦੇ ਆ।
ਆਹੋ, ਅੱਛਾ,
ਸਾਡੇ ਇਲਾਕੇ ਵਿੱਚ ਚਮਕੌਰ ਸਾਹਿਬ ਵਿੱਚ ਕੋਈ ਐਡਾ ਹਸਪੀਟਲ ਹੈ ਨਹੀਂ।
ਹੈ ਨਹੀਂ ਅੱਖਾਂ ਦਾ ਨਾ।
ਹਾਂਜੀ, ਅੱਖਾਂ ਦਾ ਹੈ ਨਹੀਂ ਤਾਂ ਜੀ।
ਚਲੋ, ਬਹੁਤ ਮੁਬਾਰਕਾਂ ਤੁਹਾਨੂੰ, ਸਮੂਹ ਨਗਰ ਇਲਾਕਾ ਨਿਵਾਸੀਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਇਲਾਕਾ ਨੇ ਅਸੀਂ ਸਾਰਿਆਂ ਨੂੰ ਮੈਂ ਧੰਨਵਾਦ ਕਰਦਾ ਇਹਨਾਂ ਦਾ।
ਠੀਕ ਹੈ ਜੀ, ਬਹੁਤ ਧੰਨਵਾਦ ਹੈ।
ਹਾਂਜੀ ਹਾਂਜੀ, ਸਤਿ ਸ਼੍ਰੀ।
ਲਓ ਜੀ, ਜਾਣ ਦਾ ਟਾਈਮ ਆਪਣਾ ਹੋ ਚੁੱਕਿਆ ਤੇ ਵੀਡੀਓ ਜਰੂਰ ਸ਼ੇਅਰ ਕਰ ਦਿਓ। ਲਓ, ਆਪਾਂ ਗੱਲਬਾਤ ਕਰਦੇ ਹਾਂ ਵਨ ਬੀਟ ਆਈ ਹਸਪੀਟਲ ਸ਼੍ਰੀ ਚਮਕੌਰ ਸਾਹਿਬ ਦੇ ਮੌਜੂਦਾ ਜਿਹੜੇ ਮੈਨੇਜਰ ਸਾਹਿਬ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ। ਪਹਿਲਾਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸੋ ਬਹੁਤ ਇਲਾਕੇ 'ਚ ਖੁਸ਼ੀ ਦੀ ਲਹਿਰ ਆ, ਤੇ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ?
ਸੋ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਚਮਕੌਰ ਸਾਹਿਬ ਦੇ ਸਮੂਹ ਸ਼ਹੀਦਾਂ ਦਾ, ਸ਼ਹੀਦਾਂ ਸਿੰਘਾਂ ਦਾ, ਜਿਨ੍ਹਾਂ ਦੀ ਅਪਾਰ ਕਿਰਪਾ ਰਹਿਮਤ ਸਦਕਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਓਟ ਆਸਰੇ ਦੇ ਨਾਲ ਚਮਕੌਰ ਸਾਹਿਬ ਦੀ ਧਰਤੀ ਤੇ ਪਹਿਲਾ ਵਨ ਬੀਟ ਮੈਡੀਕਲ ਗਰੁੱਪ ਵੱਲੋਂ ਆਈ ਹਸਪਤਾਲ ਖੋਲ੍ਹਿਆ ਗਿਆ ਹੈ। Sardar Bahadur Singh ji, chairman one beat medical group, ਜਿਨ੍ਹਾਂ ਦੇ ਨੇਕ ਉਪਰਾਲੇ ਸਦਕਾ ਇਹ ਹਸਪੀਟਲ ਚਮਕੌਰ ਸਾਹਿਬ ਸੰਧੂਆਂ ਰੋਡ ਤੇ ਕੱਲ੍ਹ ਤਿੰਨ ਤਰੀਕ ਨੂੰ ਖੋਲ੍ਹਿਆ ਗਿਆ ਜੀ। ਸੋ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਤੇ ਕੱਲ੍ਹ ਓਪਨਿੰਗ ਦੇ ਉੱਤੇ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਸੰਗਤ ਨੇ ਇੱਥੇ ਸ਼ਿਰਕਤ ਕੀਤੀ ਹੈ।
ਤੇ ਇਹ ਦੱਸੋ ਵੀ ਇੱਥੇ ਕੀ ਕੀ ਸੁਵਿਧਾਵਾਂ ਜਿਹੜੀਆਂ ਫ੍ਰੀ ਦਿੱਤੀਆਂ ਜਾ ਰਹੀਆਂ? ਮੈਂ ਤਕਰੀਬਨ ਦੇਖਿਆ, ਮਰੀਜ਼ਾਂ ਨਾਲ ਵੀ ਗੱਲਬਾਤ ਕਰੀ ਆ, ਬਹੁਤ ਇੱਥੋਂ ਲੋਕ ਖੁਸ਼ ਆ ਤੇ ਇੰਨੀ ਜਲਦੀ ਆਪਰੇਟ ਹੋਣੇ ਵੀ ਜਿਹੜੇ ਸ਼ੁਰੂ ਹੋ ਗਏ। ਤੁਸੀਂ ਦੇਖਿਆ ਮੈਂ ਨੀ- ਨੀਚੇ ਜਾ ਕੇ ਜਿਨ੍ਹਾਂ ਦੇ ਆਪਰੇਟ ਹੋਏ, ਲੈਂਜ ਪਿਆ, ਉਹਨਾਂ ਨੇ ਵੀ ਆਪਣੀ ਜਿਹੜੀ ਬਾਈਟ ਦਿੱਤੀ ਆ।
ਜੀ ਜੀ।
ਸੋ ਹੋਰ ਇੱਥੇ ਕੀ ਕੀ ਸੁਵਿਧਾਵਾਂ ਨੇ, ਤੁਸੀਂ ਉਹਦੇ ਬਾਰੇ ਦੱਸ ਦਿਓ। ਇੱਕ ਤਾਂ ਮੈਂ ਦੇਖਿਆ ਵੀ ਸਾਰਾ ਫੁੱਲੀ ਏਸੀ ਹੈ ਨਾ ਇਹ?
ਜੀ ਬਿਲਕੁਲ, ਫੁੱਲ ਏਸੀ।
ਹਾਂ, ਤੇ ਬਾਕੀ ਸਾਰੀ ਜਾਣਕਾਰੀ ਤੁਸੀਂ ਦੇ ਦਿਓ ਜੀ।
ਦੇਖੋ ਜੀ, ਇਹ ਬਿਲਡਿੰਗ ਬਣੀ ਆ ਅੱਜ ਨਵੀਂ ਟੈਕਨੀਸ਼ੀਅਨ ਦੇ ਨਾਲ ਸਾਰੀ, ਤੇ ਮੌਸਮ ਦੇ ਅਨੁਸਾਰ ਜਿੱਦਾਂ ਕਹਿ ਦਈਏ ਵੀ ਆਪਾਂ ਏਸੀ ਲੱਗੇ ਹੋਏ ਨੇ ਗਰਮੀਆਂ ਦੇ ਮੁਤਾਬਕ। ਤੇ ਬਾਕੀ ਰਿਸੈਪਸ਼ਨ ਤੇ ਸਭ ਤੋਂ ਪਹਿਲਾਂ ਡਾਕਟਰ ਪਰਚੀ ਬਣਦੀ ਹੈ, ਤੇ ਉਸ ਤੋਂ ਬਾਅਦ ਡਾਕਟਰ ਪਰਚੀ ਬਣਨ ਤੋਂ ਬਾਅਦ ਜਿਸ ਡਾਕਟਰ ਦੇ ਕੋਲ ਵੀ ਪੇਸ਼ੈਂਟ ਜਾਂਦਾ, ਉਹ ਚੈੱਕਅਪ, ਓ ਪੀ ਡੀ, ਉਹ ਵੀ ਟੋਟਲ ਫ੍ਰੀ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਮਾਇਆ ਨਹੀਂ ਹੈਗੀ।
ਹੂੰ ਹੂੰ
ਤੇ ਡਾਕਟਰ ਫਿਰ ਦੱਸਦਾ ਵੀ ਉਹਦੇ ਐਨਕ ਲੱਗਣੀ ਆ ਜਾਂ ਮੈਡੀਸਨ ਨਾਲ ਸਰਦਾ ਜਾਂ ਆਪਣਾ ਜੋ ਵੀ ਆਪਰੇਸ਼ਨ ਹੋਣਾ ਜਾਂ ਲੈਂਜ ਪੈਣੇ ਨੇ, ਜਿਸ ਤਰ੍ਹਾਂ ਦੀ ਹੁੰਦੀ ਹੈ ਫਿਰ ਉਹ ਡਾਕਟਰ ਦੇ ਉੱਤੇ ਉਹਨਾਂ ਨੂੰ ਇਹ ਪਤਾ ਹੁੰਦਾ ਉਹਦੇ ਬਾਰੇ ਵੀ ਉਹ ਡਾਕਟਰ ਮਰੀਜ਼ ਨੂੰ ਚੈੱਕਅਪ ਕਰਕੇ ਉਹ ਤੋਂ ਬਾਅਦ ਕੀ ਉਹਦਾ ਕਿੱਥੇ ਭੇਜਣਾ ਉਹਨਾਂ ਨੂੰ।
ਵੀ ਉਰੇ ਕਿਸ ਤਰ੍ਹਾਂ ਦੇ ਪੇਸ਼ੈਂਟ ਆਉਣ, ਜਿਨ੍ਹਾਂ ਵਾਸਤੇ ਤੁਸੀਂ ਇੱਕ ਆਪਣੀ ਅਪੀਲ ਵੀ ਕਰ ਦਿਓ ਵੀ।
ਇੱਥੇ ਮੋਤੀਆਬਿੰਦ ਹੋ ਗਿਆ, ਜਿਹੜੇ ਮੋਤੀਆ ਕਾਲਾ ਮੋਤੀਆ ਹੋ ਗਿਆ, ਜਿਸ ਤਰ੍ਹਾਂ ਦਾ ਵੀ ਹੈਗਾ, ਤੇ ਨਖੂਨਾਂ ਦਾ ਆਪਰੇਸ਼ਨ, ਤੇ ਹੋਰ ਅੱਖਾਂ ਦੇ 'ਚ ਕੋਈ ਪਾਣੀ ਆਉਂਦਾ, ਕੋਈ ਲਾਲੀ ਹੋ ਗਈ, ਇਸ ਤਰ੍ਹਾਂ ਦੇ ਸਾਰੀ ਸੁਵਿਧਾ ਇੱਥੇ ਦਿੱਤੀ ਜਾ ਰਹੀ ਹੈ।
ਮਤਲਬ ਵੀ ਪੰਜਾਬ ਦੇ ਕਿਸੇ ਹਿੱਸੇ ਤੋਂ ਕੋਈ ਵੀ ਆ ਸਕਦਾ ਹੈ?
ਕਿਤੇ ਤੋਂ ਵੀ, ਕਿਤੇ ਤੋਂ, ਸਾਰਿਆਂ ਲਈ ਜੀ ਆਇਆਂ ਨੂੰ ਜੀ।
ਠੀਕ ਆ, ਸਾਰਿਆਂ ਲਈ ਜੀ ਆਇਆਂ। ਮਤਲਬ ਇੱਕ ਤਾਂ ਚਲੋ ਬੰਦਾ ਅਮੀਰ ਵੀ ਹੁੰਦਾ, ਆਪਣੇ ਕੋਲੋਂ ਪੈਸੇ ਖਰਚ ਕਰਕੇ ਵੀ ਕਰਾ ਸਕਦਾ ਨਾ।
ਜੀ। ਜੀ ਜੀ।
ਤੇ ਮਤਲਬ ਇਹ ਹਸਪੀਟਲ ਕਿਹਨਾਂ ਵਾਸਤੇ ਖੋਲ੍ਹਿਆ ਗਿਆ, ਵੀ ਕਿਹੜੇ ਲੋਕ ਇੱਥੇ ਆਉਣ?
ਇਹ ਦੇਖੋ ਜੀ, ਹਸਪੀਟਲ ਜਿਹੜਾ ਹੁੰਦਾ ਹੈ ਫ੍ਰੀ ਦਾ, ਤੇ ਉੱਥੇ ਅਪੀਲ ਆਪ ਜੀ ਦੇ ਚੈਨਲ ਰਾਹੀਂ ਮੈਂ ਕਰਨੀ ਚਾਹੁੰਦਾ ਕਿ ਇਹ ਲੋੜਵੰਦਾਂ ਦੇ ਲਈ ਆ।
ਹੂੰ ਅੱਛਾ।
ਤੇ ਜਿਹੜੇ ਲੋੜਵੰਦ ਹੈਗੇ ਨੇ ਪੰਜਾਬ ਦੇ ਵਿੱਚ, ਤੇ ਜਿਹੜੇ ਚਲੋ ਕਾਰੋਬਾਰ ਕਹਿ ਦਈਏ ਵੀ ਛੋਟਾ ਉਹਨਾਂ ਦਾ, ਤੇ ਜਿਹੜੇ ਆਪਣਾ ਇਲਾਜ ਨਹੀਂ ਕਰਵਾ ਸਕਦੇ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਆਪ ਜੀ ਦੇ ਲੋੜਵੰਦਾਂ ਦੇ ਲਈ ਇਹ ਅਸੀਂ ਹਸਪੀਟਲ ਖੋਲ੍ਹਿਆ, ਜਿਹਦੇ ਵਿੱਚ ਮੈਡੀਸਨ ਵੀ ਫ੍ਰੀ ਆ, ਲੈਂਜ ਵੀ ਫ੍ਰੀ ਨੇ, ਤੇ ਕਿਸੇ ਤਰ੍ਹਾਂ ਦਾ ਜਿਹੜਾ ਆਪਰੇਸ਼ਨ ਆ ਉਹ ਵੀ ਫ੍ਰੀ ਹੈ ਜੀ।
ਹੂੰ ਹੂੰ ਹੂੰ।
ਤੇ ਸੋ ਇਸ ਤਰ੍ਹਾਂ ਦੀ ਸੁਵਿਧਾ ਸਾਹਿਬਜ਼ਾਦੇ ਦੀ ਕਿਰਪਾ ਨਾਲ ਹੋ ਰਹੀ ਹੈ ਜੀ।
ਤੇ ਮੈਂ ਦੇਖਿਆ ਵੀ ਤਕਰੀਬਨ ਜਿੰਨੀਆਂ ਮਸ਼ੀਨਾਂ, ਬਹੁਤ ਜ਼ਿਆਦਾ ਮਹਿੰਗੀਆਂ ਮਹਿੰਗੀਆਂ ਮਸ਼ੀਨਾਂ ਇੱਥੇ ਜਿਹੜੀਆਂ ਜਿਹਦਾ ਚੈੱਕਅਪ ਹੁੰਦਾ, ਉਹਨਾਂ ਨਾਲ ਵੀ ਮੈਂ ਗੱਲਬਾਤ ਕਰੀ।
ਜੀ।
ਅਤੇ ਇਹਦੇ ਫਾਊਂਡਰ ਕੀ ਨੇ, ਫਾਊਂਡਰ ਕੌਣ ਨੇ, ਉਹਨਾਂ ਦਾ ਜ਼ਿਕਰ ਜ਼ਰੂਰ ਕਰ ਦਿਓ ਉਹਨਾਂ ਬਾਰੇ।
Founder Sardar Bahadur Singh ji, chairman One Beat Medical Group, ਤੇ ਯੂਪੀ ਦੇ ਰਹਿਣ ਵਾਲੇ ਨੇ ਜੀ। ਤੇ ਉੱਥੇ ਵੀ ਯੂਪੀ ਵਿਖੇ ਤਿੰਨ ਬ੍ਰਾਂਚਾਂ ਉੱਥੇ ਵੀ ਚੱਲਦੀਆਂ, ਦੋ ਆਈ ਹੈ ਜੀ, ਦੋ ਆਈ ਹਸਪੀਟਲ ਇੱਕ ਮਹਿੰਗਾਪੁਰ ਦੇ ਵਿੱਚ, ਤੇ ਦਸ਼ਮੇਸ਼ ਆਈ ਹਸਪੀਟਲ ਹੈ ਜੀ, ਤੇ ਇੱਕ ਜਰਨਲ ਹੈ ਜੀ।
ਜੀ। ਅੱਛਾ। ਠੀਕ ਹੈ ਜੀ।
ਤੇ ਇਸ ਤਰ੍ਹਾਂ ਕਰਕੇ ਸਤਿਗੁਰ ਸੇਵਾ।
ਮਤਲਬ ਇਹਦੇ ਨਾਲ ਦੇ ਹਸਪੀਟਲ ਯੂਪੀ ਦੇ ਵਿੱਚ ਦੋ ਆਲਰੇਡੀ ਚੱਲ ਰਹੇ ਆ?
ਹਾਂਜੀ, ਦੋ ਆਈ ਹੈ ਜੀ, ਇਹ ਤੀਜਾ ਆਈ ਚਮਕੌਰ ਸਾਹਿਬ ਬਣ ਗਿਆ, ਤੇ ਇੱਕ ਜਰਨਲ ਹਸਪੀਟਲ ਚੱਲ ਰਿਹਾ।
ਅੱਛਾ। ਤੇ ਕਾਲਜ ਵੀ ਚੱਲ ਰਹੇ ਆ।
ਤੇ ਨਾਲ ਗਰਲ ਆਪਣਾ ਸੌਰੀ ਮੈਡੀਕਲ ਕਾਲਜ ਵੀ ਹੈ, ਜਿੱਥੇ ਫਾਰਮੇਸੀ ਕਰਵਾਈ ਜਾਂਦੀ ਹੈ, ਦੋ ਸਾਲ, ਤਿੰਨ ਸਾਲ, ਪੰਜ ਸਾਲ ਦਾ ਜੋ ਵੀ ਕੋਰਸ ਹੈਗਾ ਉਹ ਕਰਵਾਇਆ ਜਾਂਦਾ ਜੀ।
ਚਲੋ, ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਆਪ ਜੀ ਦਾ ਧੰਨਵਾਦ ਜਿਹੜਾ ਤੁਸੀਂ ਸਮੇਂ 'ਚੋਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ। ਸੋ ਸਾਰੀਆਂ ਸੰਗਤਾਂ ਨੂੰ ਅਪੀਲ ਆ ਕਿ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਵੀ ਜ਼ਰੂਰ ਕਰੋ ਜੀ।
ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।